ਦੇਖੋ, ਸਹੀ ਮਾਇਨੇ 'ਚ ਇਹ ਸਾਡਾ ਮਸਲਾ ਨਹੀਂ ਹੈ, ਇਹ ਸਰਕਾਰ ਦਾ ਹੀ ਮਸਲਾ ਹੈ। ਕਿਉਂਕਿ ਜਦੋਂ ਜੀਰੀ ਆ ਗਈ, 5-4 ਦਿਨਾਂ ਨੂੰ ਜਿਹੜੀ ਹੈ ਇਹ ਜੀਰੀ ਸੜਕਾਂ ਤੇ ਆ ਜਾਣੀ ਹੈ, law and order the position ਖਰਾਬ ਹੋ ਜਾਏਗੀ, ਤਾਂ ਸਰਕਾਰ ਦੇ ਵੱਸ ਤੋਂ ਬਾਹਰ ਹੋ ਜਾਏਗੀ ਗੱਲ। ਟਰਾਲੀਆਂ ਲਾ ਦੇਣੀਆਂ ਸੜਕ ਤੇ ਜ਼ਿਮੀਂਦਾਰਾਂ ਨੇ। ਤੁਹਾਨੂੰ ਪਤਾ ਹੀ ਹੈ, ਜ਼ਿਮੀਂਦਾਰ ਭਜਾ ਕੇ ਭੱਜਦਾ, ਇਦਾਂ ਨਹੀਂ ਭੱਜਦਾ। Punjab rice miller association.
ਅੱਜ ਜਿਹੜੀ ਬੈਠਕ ਹੋ ਰਹੀ ਹੈ, ਪੰਜਾਬ ਭਰ ਦੇ ਜਿਹੜੇ ਸ਼ੈਲਰ ਐਸੋਸੀਏਸ਼ਨ ਵਾਲੇ ਆਏ ਨੇ, ਤਾਂ ਸਰਕਾਰ ਤੱਕ ਕਿਸ ਤਰ੍ਹਾਂ ਦਾ ਜਿਹੜਾ ਮਸਲਾ ਫਸਿਆ ਹੋਇਆ? ਕਿਉਂਕਿ ਸਰਕਾਰ ਲਗਾਤਾਰ ਜਿਹੜੀ ਹੈ ਕੇਂਦਰ ਨਾਲ ਗੱਲਬਾਤ ਵੀ ਨਹੀਂ ਕਰ ਰਹੀ, ਬਹੁਤ ਸਾਰਾ ਸਰਕਾਰ ਦੇ ਆਪਣੇ ਮਸਲੇ ਫਸੇ ਪਏ ਆ, ਤੇ ਤੁਹਾਡੇ ਮਸਲੇ ਨੂੰ ਸਰਕਾਰ ਕਿਸ ਤਰ੍ਹਾਂ ਅੱਗੇ ਲੈ ਕੇ ਜਾਵੇ?
ਦੇਖੋ, ਸਹੀ ਮਾਇਨੇ 'ਚ ਇਹ ਸਾਡਾ ਮਸਲਾ ਨਹੀਂ ਹੈ, ਇਹ ਸਰਕਾਰ ਦਾ ਹੀ ਮਸਲਾ ਹੈ। ਕਿਉਂਕਿ ਜਦੋਂ ਜੀਰੀ ਆ ਗਈ, 5-4 ਦਿਨਾਂ ਨੂੰ ਜਿਹੜੀ ਹੈ ਇਹ ਜੀਰੀ ਸੜਕਾਂ ਤੇ ਆ ਜਾਣੀ ਹੈ, law and order the position ਖਰਾਬ ਹੋ ਜਾਏਗੀ, ਤਾਂ ਸਰਕਾਰ ਦੇ ਵੱਸ ਤੋਂ ਬਾਹਰ ਹੋ ਜਾਏਗੀ ਗੱਲ। ਟਰਾਲੀਆਂ ਲਾ ਦੇਣੀਆਂ ਸੜਕ ਤੇ ਜ਼ਿਮੀਂਦਾਰਾਂ ਨੇ। ਤੁਹਾਨੂੰ ਪਤਾ ਹੀ ਹੈ, ਜ਼ਿਮੀਂਦਾਰ ਭਜਾ ਕੇ ਭੱਜਦਾ, ਇਦਾਂ ਨਹੀਂ ਭੱਜਦਾ। ਇਹਨਾਂ ਨੇ ਕੀ ਹੈ ਵੀ ਇਹਨਾਂ ਨੇ ਜੀਰੀ ਬੰਦ ਕਰਨੀ ਹੈ, ਮੋਢਾ ਸਾਡਾ ਵਰਤ ਰਹੇ ਹੈ। ਅਸੀਂ ਤਾਂ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਸਿੱਧਾ ਕਹੋ ਜ਼ਿਮੀਂਦਾਰਾਂ ਨੂੰ ਵੀ ਜੀਰੀ ਨਾ ਬੀਜੋ। ਹਾਲਾਂਕਿ ਜੀਰੀ ਨਾ ਬੀਜਣ ਨਾਲ ਸਾਡਾ ਵੀ ਬਿਜ਼ਨਸ ਖਰਾਬ ਹੁੰਦਾ, ਪਰ ਅਸੀਂ ਚਾਹੁੰਦੇ ਹਿੰਦੁਸਤਾਨ ਦਾ ਭਲਾ, ਪੰਜਾਬ ਦਾ ਭਲਾ। ਪੀਣ ਵਾਲਾ ਪਾਣੀ ਜਿਹੜਾ ਉਰੇ ਖਤਮ ਹੋ ਗਿਆ, ਇਸ ਕਰਕੇ ਸਰਕਾਰ ਚਾਹੁੰਦੀ ਹੈ ਵੀ
ਸਰਕਾਰ ਚਾਹੁੰਦੀ ਤਾਂ ਹੈਗੀ ਹੈ ਰਵਾਇਤੀ ਫਸਲਾਂ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਅਗਲੇ ਹੋਰ ਫਸਲਾਂ ਵੱਲ ਵਧਿਆ ਜਾਵੇ, ਪਰ ਜਿਹੜਾ ਐਡਾ ਵੱਡਾ ਢਾਂਚਾ ਹੈ, ਜਿਹੜਾ ਪਹਿਲਾਂ ਹੀ ਸਟਾਕ ਗੋਦਾਮਾਂ ਦੇ ਵਿੱਚ ਪਿਆ ਹੈ, ਕਿ ਉਹਦੇ ਨਾਲ ਪੰਜਾਬ ਸਰਕਾਰ ਦੀ ਭੂਮਿਕਾ ਕਿੱਥੇ ਖੜੀ ਹੈ? ਕੇਂਦਰ ਤੱਕ ਗੱਲਬਾਤ ਕਿਉਂ ਨਹੀਂ ਕਰ ਰਹੀ? ਸਾਰੇ ਮਸਲੇ ਉੱਥੇ ਹੀ ਖੜੇ ਆ, ਕਿਸਾਨ, ਆੜ੍ਹਤੀ ਜਾਂ ਹੋਰ ਬਹੁਤ ਸਾਰੇ ਮਜ਼ਦੂਰ ਜਿਹੜੇ ਤੁਹਾਡੇ ਨਾਲ ਜਿਹੜੇ ਹੈਗੇ ਸ਼ਾਮਲ ਹੈ, ਪਰ ਆਵਾਜ਼ ਕਿਉਂ ਨਹੀਂ ਜਾ ਰਹੀ?
ਉਹਦਾ ਮਸਲਾ ਹੈ ਜੀ, ਮੈਂ ਪਿਛਲੇ, ਤੁਸੀਂ ਮੇਰੇ ਸਾਰੇ ਮਿਲਰ ਖੜੇ ਹੋ, ਤੁਸੀਂ ਦੇਖ ਹੀ ਲਿਆ, ਮੈਂ 6 ਮਹੀਨੇ ਤੋਂ ਵੀਡੀਓ ਪਾ ਰਿਹਾ, ਟੈਲੀਵਿਜ਼ਨਾਂ ਤੇ ਮੇਰੀ ਇੰਟਰਵਿਊ ਆ ਰਹੀ ਹੈ ਤੇ ਸਾਰੇ ਪਾਸੇ ਮੈਂ ਕਹਿ ਰਿਹਾ ਵੀ ਇਹ ਜਗ੍ਹਾ ਬਣਾ ਲਓ, ਨਹੀਂ ਤੁਹਾਡੀ ਜੀਰੀ ਦਾ ਕੋਈ ਹੱਲ ਨਹੀਂ ਬਣਨਾ। ਪਰ ਜਿਹੜੇ ਸਾਡੇ ਕੁਝ ਚੰਦ ਆਫੀਸਰ ਹੈ, ਐ ਨਹੀਂ ਮੈਂ ਕਹਿੰਦਾ ਸਾਰੇ ਮਾੜੇ ਆ, ਕੁਝ ਅੱਛੇ ਵੀ ਹੈ, ਚੰਦ ਜਿਹੜੇ ਸਾਡੇ ਆਫੀਸਰ ਹੈ ਨਾ, ਉਹ ਸਰਕਾਰ ਦੇ ਕੰਨਾਂ ਤੱਕ ਗੱਲ ਨਹੀਂ ਪਹੁੰਚਾਉਂਦੇ। ਜਿਹੜੀ ਸੀਐਮ ਸਾਹਿਬ ਨੇ ਪਰਸੋਂ ਚਿੱਠੀ ਲਿਖੀ ਹੈ, 5-6 ਮਹੀਨੇ ਪਹਿਲਾਂ ਲਿਖਣੀ ਚਾਹੀਦੀ ਸੀ। ਔਰ ਸਰਕਾਰ ਕੋਲ ਜਿਵੇਂ ਜਲੰਧਰ ਜਾ ਕੇ ਬੈਠੇ ਸੀ ਨਾ ਬਿਸਤਰਾ ਲੈ ਕੇ ਆਪਣਾ, ਤੇ ਇਸ ਤਰ੍ਹਾਂ ਬਿਸਤਰਾ ਲੈ ਕੇ ਉਹਨਾਂ ਨੂੰ ਦਿੱਲੀ ਜਾਣਾ ਚਾਹੀਦਾ ਸੀਗਾ। ਤੇ ਹੁਣ ਤਾਂ ਗੱਲ ਇਹ ਆ, ਅਬ ਪਛਤਾਏ ਕਿਆ ਬਣੇ ਜਬ ਚਿੜੀਆ ਚੁਗ ਗਈ ਖੇਤ। ਨਾ ਤਾਂ ਇਹ ਉਰੇ ਪਾਣੀ ਦੇ ਜਹਾਜ਼ ਆਉਂਦੇ ਪੰਜਾਬ 'ਚ, ਜਿਹੜੇ ਇੱਕ ਦਿਨ 'ਚ ਲੋਡ ਕਰ ਦੇਣਗੇ। ਇਹ ਮਾਲ ਤਾਂ ਟ੍ਰੇਨਾਂ ਰਾਹੀਂ ਤੇ ਟਰੱਕਾਂ ਰਾਹੀਂ ਜਾਣਾ ਹੈ। ਹੁਣ ਵੀ ਸਰਕਾਰ, ਜੇ ਸੈਂਟਰ ਸਰਕਾਰ ਚਾਹਵੇ, ਇਹਦਾ ਰੇਟ ਘਟਾ ਕੇ ਚੌਲਾਂ ਦਾ ਇਥਨੋਲ ਵਾਲਿਆਂ ਤੇ ਸ਼ਰਾਬ ਫੈਕਟਰੀਆਂ ਨੂੰ ਚੁਕਾਵੇ ਤੇ ਇਹਦਾ ਕੋਈ ਨਾ ਕੋਈ ਹੱਲ ਹੋ ਸਕਦਾ, ਨਹੀਂ ਕੋਈ ਹੱਲ ਨਹੀਂ।
ਅਧਿਕਾਰੀ ਗੁੰਮਰਾਹ ਕੀ ਕਰ ਰਹੇ ਆ? ਲਗਾਤਾਰ ਬੈਠਕਾਂ ਦਾ ਸਿਲਸਿਲਾ ਚੱਲਦਾ ਹੈ।
ਅਧਿਕਾਰੀ ਇਸ ਕਰਕੇ ਗੁੰਮਰਾਹ ਕਰ ਰਹੇ ਆ ਵੀ ਉਹ ਪੰਜਾਬ ਸਰਕਾਰ ਦੇ ਜਿਹੜੇ ਲੀਡਰ ਹੈ, ਉਹਨਾਂ ਨੂੰ ਜਾ ਕੇ ਉਹਨਾਂ ਨੇ ਦੱਸਿਆ ਹੀ ਨਹੀਂ ਵੀ ਪੰਜਾਬ ਦੇ ਪੋਜੀਸ਼ਨ ਬਣੀ ਹੋਈ ਹੈ। ਸਾਡੇ ਪਿਛਲੇ ਸਾਲ ਦੀ 5000 ਗੱਡੀ ਰਹਿੰਦੀ ਹਾਲੇ। ਦੱਸੋ, ਨਵਾਂ ਝੋਨਾ ਲਵਾ ਕੇ ਅਸੀਂ ਚੌਲ ਕਿੱਥੇ ਲਵਾਵਾਂਗੇ?
ਸਰਕਾਰ ਤਜਰਬੇ 'ਚ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਵਿਰੋਧੀ ਧਿਰਾਂ ਦੇ ਲੋਕ ਅਕਸਰ ਆਖਦੇ ਆ।
ਬਿਲਕੁਲ ਨਹੀਂ ਤਜਰਬੇ 'ਚ ਹੈ, ਇਹਨਾਂ ਦਾ ਅਫਸਰਾਂ ਤੇ ਕੰਟਰੋਲ ਨਹੀਂ ਹੈ। ਜੇ ਇਹਨਾਂ ਦਾ ਕੰਟਰੋਲ ਹੁੰਦਾ, ਕਿਸੇ ਅਫਸਰ ਦੀ ਕੀ ਤਾਕਤ ਸੀਗੀ ਵੀ ਹੁਣ ਤੋਂ 5 ਮਹੀਨਿਆਂ ਤੋਂ ਜਦ ਤੱਕ ਅਸੀਂ ਬਾਈਟਾਂ ਪਾ ਰਹੇ ਹਾਂ, ਮੇਰੀਆਂ ਖਾਸ ਕਰਕੇ ਸਾਰੇ ਮੇਰੇ ਮਿਲਰ ਖੜ੍ਹੇ ਆ, ਇਹ ਸਾਰੇ ਕਹਿੰਦੇ ਆ ਵੀ ਪ੍ਰਧਾਨ ਜੀ, ਤੁਹਾਡੀਆਂ ਬਾਈਟਾਂ ਪੈਂਦੀਆਂ, ਹੋਰ ਨਹੀਂ ਕਿਸੇ ਦੀਆਂ ਪੈਂਦੀਆਂ। ਪਰ ਮੈਨੂੰ ਸਪੋਕਸਮੈਨ ਵੀ ਬਣਾਇਆ ਹੋਇਆ ਮੇਰੀ ਐਸੋਸੀਏਸ਼ਨ ਨੇ। ਬਾਈਟਾਂ ਪਾਨਾ ਮੈਂ, ਪਰ ਅਫਸਰ ਜਿਹੜੇ ਆ ਸਭ ਮੇਰੀਆਂ ਬਾਈਟਾਂ ਸੁਣ ਕੇ ਥ੍ਰੈਟ ਤਾਂ ਕਰਦੇ ਆ ਮੈਨੂੰ ਵੀ ਸਤਪ੍ਰਕਾਸ਼ ਇਦਾਂ ਬੋਲਦਾ ਹੈ। ਪਰ ਸਰਕਾਰ ਦੇ ਮੰਤਰੀਆਂ ਤੱਕ, ਸੀਐਮ ਤੱਕ ਇਹ ਗੱਲ ਨਹੀਂ ਪਹੁੰਚਾਉਂਦੇ ਵੀ ਪੰਜਾਬ ਦੀ ਇਹ ਪੋਜੀਸ਼ਨ।
ਹੁਣ ਗੱਲ ਮੁਕਾਉਣੀ ਕਿੱਥੇ ਆ? ਗੱਲ ਕਿਵੇਂ ਮੁੱਕੇਗੀ?
ਮੁੱਕੇਗੀ, ਜੀਰੀ ਅਸੀਂ ਲਵਾਉਣ ਨੂੰ ਤਿਆਰ ਹਾਂ। ਸਰਕਾਰ ਸਾਡਾ 2000 ਕਰੋੜ ਰੁਪਈਆ ਦੇਵੇ, ਪਲੱਸ ਸਰਕਾਰ ਚੌਲ ਚੁਕਾ ਕੇ ਜਗ੍ਹਾ ਬਣਾਵੇ, ਖਾਲੀ ਗੋਦਾਮ ਦੇਵੇ, ਅਸੀਂ ਜੀਰੀ ਅੱਜ ਹੀ ਲਵਾ ਲੈਂਦੇ ਅੰਦਰ। ਤੁਸੀਂ ਜਿਹੜਾ ਇਹਨਾਂ ਨੇ ਕਿਹਾ ਨਾ ਵੀ 15 ਲੱਖ ਟਨ ਅਸੀਂ ਅਕਤੂਬਰ 'ਚ ਖਾਲੀ ਕਰ ਦਿਆਂਗੇ, ਤੁਸੀਂ ਸਿਰਫ ਅਕਤੂਬਰ 'ਚ 15 ਲੱਖ ਟਨ ਮਾਲ ਚੁਕਾਓ। ਸਭ ਤੋਂ ਪਹਿਲਾਂ ਮੈਂ ਐਗਰੀਮੈਂਟ ਕਰਾਂਗਾ, ਮੈਂ ਜੀਰੀ ਲਵਾਵਾਂਗਾ। ਗੱਲ ਇਸ ਤਰ੍ਹਾਂ ਹੈ ਜੀ, ਜਿਹੜਾ ਸਾਡਾ ਇਹ ਅੱਜ ਦਾ ਮੀਟਿੰਗ ਦਾ ਮਸਲਾ ਸੀਗਾ, ਉਹ ਮੀਟਿੰਗ ਅਸੀਂ ਲੋਕਾਂ ਦੀ ਡਿਮਾਂਡ ਤੇ ਰੱਖੀ ਹੈ, ਕਿਉਂਕਿ ਕੁਝ ਅਫਸਰ ਸਾਹਿਬਾਨ ਸਾਡੇ ਮਿਲਰਾਂ ਨੂੰ ਥ੍ਰੈਟ ਕਰ ਰਹੇ ਸੀਗੇ। ਦੇਖੋ, ਥ੍ਰੈਟ ਕਰਨ ਨਾਲ ਕੋਈ ਕੰਮ ਨਹੀਂ ਚੱਲਣਾ। ਇਹ ਕੰਮ ਚੱਲੇਗਾ ਜੇ ਤੁਸੀਂ ਜਾ ਕੇ ਸੈਂਟਰ ਸਰਕਾਰ ਨਾਲ ਲੜੋਗੇ, ਜੇ ਤੁਸੀਂ ਸੈਂਟਰ ਸਰਕਾਰ ਤੋਂ ਜਗ੍ਹਾ ਬਣਵਾਓਗੇ। ਦੇਖੋ, ਜਗ੍ਹਾ ਬਣਵਾਉਣ ਦਾ ਇੱਕੋ ਹੀ ਤਰੀਕਾ ਹੈ। ਤਰੀਕਾ ਇਹ ਹੈ ਵੀ ਜਿਹੜਾ ਤੁਸੀਂ ਚੌਲਾਂ ਦਾ ਰੇਟ 2800 ਰੁਪਏ ਕੱਢਿਆ ਐਥਨੋਲ ਵਾਸਤੇ, ਸ਼ਰਾਬ ਦੀ ਫੈਕਟਰੀਆਂ ਵਾਸਤੇ, ਉਸ ਰੇਟ ਨੂੰ ਘਟਾ ਕੇ 22-2300 ਤੇ ਲਿਆਓ, ਜਿੱਥੇ ਇਹਨਾਂ ਨੇ ਪਹਿਲਾਂ ਵੀ ਦਿੱਤਾ ਸੀਗਾ। ਜੇ 22-2300 ਦਾ ਰੇਟ ਕੱਢ ਦੇਣਗੇ, ਉਹਨੂੰ ਚਾਹੇ ਐਕਸਪੋਰਟ ਕਰ ਦਿਓ, ਚਾਹੇ ਐਥਨੋਲ ਨੂੰ ਦੇ ਦਿਓ, ਚਾਹੇ ਤੁਸੀਂ ਸ਼ਰਾਬ ਫੈਕਟਰੀ ਨੂੰ ਦੇ ਦਿਓ। ਉਧਰੋਂ ਮਾਲ ਚੱਕਣ ਲੱਗਣਗੇ, ਉਧਰੋਂ ਅਸੀਂ ਐਗਰੀਮੈਂਟ ਕਰ ਲਾਂਗੇ ਤੇ ਜੀਰੀ ਮੰਡੀ ਚੋਂ ਚੱਕ ਕੇ ਅਸੀਂ ਜਾ ਕੇ ਉੱਥੇ ਚੌਲ ਲਾ ਦਿਆਂਗੇ, ਰੌਲੇ ਕੋਈ ਨਹੀਂ। ਇੱਕ ਸਾਡੇ ਪੰਜਾਬ ਸਰਕਾਰ ਮਿਹਰਬਾਨੀ ਕਰੇ, ਜਿਨ੍ਹਾਂ ਪੈਸਿਆਂ ਨਾਲ ਸਰਕਾਰ ਚਲਾ ਰਹੇ ਹੋ 2000 ਕਰੋੜ ਰੁਪਈਆ, ਉਹ ਸਾਡੇ ਸੈਲਰ ਵਾਲਿਆਂ ਦਾ ਖਾਈ ਬੈਠੇ ਆ। ਰੱਬ ਵਾਸਤੇ ਸਾਡੇ ਪੈਸੇ ਦੇ ਦਿਓ, ਸਾਨੂੰ ਪਿਛਲੇ ਸਾਲ ਬਹੁਤ ਘਾਟਾ ਪਿਆ ਆ। ਸਾਡੇ ਬੱਚੇ ਨਾਲ ਖੜ੍ਹੇ ਆ, ਮੇਰਾ ਪੋਤਾ ਇਹ, ਇਹ ਨਾਲ ਖੜ੍ਹੇ ਆ, ਇਹਨਾਂ ਦਾ ਭਵਿੱਖ ਜਿਹੜਾ ਉਹ ਖਤਰੇ 'ਚ ਪੈ ਗਿਆ। ਹੁਣ ਤੁਹਾਨੂੰ 2 ਮਿੰਟ ਇਹ ਵੀ ਦੱਸੇਗਾ ਵੀ ਇਹਨਾਂ ਦੀ ਕੀ ਪ੍ਰੋਬਲਮ ਬੱਚਿਆਂ ਦੀ। ਬੋਲੋ ਜੀ।
ਦੇਖੋ ਜੀ, ਸਰਕਾਰ ਦੀ ਪਾਲਿਸੀ ਕਰਕੇ ਸਾਡਾ ਤਾਂ ਫਿਊਚਰ ਜਿਹੜਾ ਬਰਬਾਦ ਹੋਇਆ ਹੀ ਹੈ, ਤਾਂ ਅੱਗੇ ਕਿਸੇ ਦਾ ਨਾ ਹੋਵੇ, ਅਸੀਂ ਇਸ ਵਾਰ ਇਕਜੁੱਟ ਹੋਏ ਹਾਂ। ਤੁਸੀਂ ਦੇਖਿਆ ਹੀ ਹੈ, 5500 ਮਿਲਦਾ ਹੈ, 4000 ਬੰਦਾ ਇੱਥੇ ਦਾ ਇਕੱਠ ਹੈ। ਤਾਂ ਮੇਰੀ ਤਾਂ ਸਰਕਾਰ ਤੋਂ ਇਹੀ ਬੇਨਤੀ ਹੈ ਕਿ ਸਰਕਾਰ ਜਲਦੀ ਤੋਂ ਜਲਦੀ ਸਪੀਡ ਨੂੰ 2x ਕਰੇ ਤੇ ਜਿਹੜੀ ਸਪੇਸ ਹੈਗੀ ਹੈ ਬਣਾਵੇ।
ਜਿੰਨੀ ਵੀ ਸਪੇਸ ਬਣ ਜੇ, ਪਰ ਬਣੇ, ਅਸੀਂ ਚਾਵਲ ਲਾਈਏ ਤਾਂ ਸਾਡਾ ਫਿਊਚਰ ਜਿਹੜਾ ਹੈਗਾ ਬਚ ਸਕਦਾ ਹੈ।
ਸਪੇਸ ਨਹੀਂ ਹੈ, ਈਵਨ then Hindustan 'ਚ ਸਪੇਸ ਨਹੀਂ ਹੈ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਇੱਕ ਬਹੁਤ ਵੱਡਾ ਪੰਜਾਬ ਲਈ ਔਖੀ ਘੜੀ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਰਾਈਸ ਇੰਡਸਟਰੀ ਦੇ ਵਿੱਚ ਜਿਹੜਾ ਝੋਨਾ ਹੈ, ਇਹ ਇਹਨਾਂ 'ਚ ਲਵਾ ਦਈਏ। ਪਿਛਲੀ ਇੱਕ ਵਾਰ ਇੱਕ ਸਾਲ 'ਚ ਮਿਲਿੰਗ ਹੋਇਆ ਸੀ, ਇਸ ਵਾਰੀ 2 ਸਾਲ 'ਚ ਹੋਏਗਾ। ਸੋ ਇਸ ਵਾਸਤੇ ਮੇਰੀ ਇੰਡਸਟਰੀ ਨੇ ਅੱਜ ਕਿਹਾ, ਉਹ ਬਿਲਕੁਲ ਕਿਸੇ ਕਿਸਮ ਦਾ ਰਿਸਕ ਲੈਣ ਨੂੰ ਤਿਆਰ ਨਹੀਂ ਹੈ। ਸੋ ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਸਰਕਾਰ ਦੇ ਅਫਸਰ, ਜਿਹੜੀ ਅਫਸਰਸ਼ਾਹੀ ਹੈ, ਮਿਸਲੀਡ ਕਰ ਰਹੀ ਹੈ। ਜਿਹੜੀ ਚਿੱਠੀ ਸਾਹਿਬ ਭਗਵੰਤ ਸਿੰਘ ਮਾਨ ਨੇ ਅੱਜ ਲਿਖੀ ਹੈ, ਕੱਲ੍ਹ ਲਿਖੀ ਹੈ, ਇਹ ਚਿੱਠੀ 5 ਮਹੀਨੇ ਲਿਖਣੀ ਚਾਹੀਦੀ ਸੀ। ਅਫਸਰ ਇਹਨਾਂ ਨੂੰ ਝੂਠ ਬੋਲਦੇ ਰਹੇ ਕਿ ਮਿਲਰ ਆਪੇ ਜੀਰੀ ਮਿਲ ਕਰ ਲੈਣਗੇ। ਸੋ ਅੱਜ ਸਮਾਂ ਐਸਾ ਆ ਜਾਣਾ ਕਿ ਪੰਜਾਬ ਦੇ ਕਿਸਾਨ ਤੇ ਆੜ੍ਹਤੀਆ ਤੇ ਮਿਲਰ ਸਾਰੇ ਜ਼ਮੀਨ ਤੇ। ਦੇਖੋ ਜੀ, ਜਿਹੜੀ ਉਹ ਮੀਟਿੰਗ ਕਰਦੇ ਨੇ, ਉਹ ਆਸ਼ਵਾਸਨ ਨੇ, ਚਿੱਠੀ ਲਿਖ ਦਿੰਦੇ ਨੇ। ਚਿੱਠੀਆਂ ਲਿਖਣੀਆਂ ਦਾ ਇਹ ਅਫਸਰ ਲਿਖਾਉਂਦੇ ਨੇ, ਸਾਰੀਆਂ ਝੂਠੀਆਂ ਚਿੱਠੀਆਂ ਨੇ, ਲੈਟਰ ਨੇ। ਅਸੀਂ ਤਾਂ ਜ਼ਰੂਰ ਕਹਿੰਦੇ ਆ, ਜੇ ਇਹਨਾਂ ਦੇ ਅਫਸਰ ਕਹਿੰਦੇ ਆ ਕਿ ਅਸੀਂ ਨਵੰਬਰ ਦਸੰਬਰ ਜੋਗਾ ਬਣਾ ਲਾਂਗੇ, ਤੇ ਝੋਨਾ ਭਰ ਲੈਣ ਨਵੇਂ ਉਹਦੇ ਚ ਬਾਰਦਾਨੇ 'ਚ ਝੋਨਾ ਭਰ ਕੇ ਇਹ ਆਪਣੇ ਉਹਨਾਂ ਗੋਡਾਊਨਾਂ 'ਚ ਲੈ ਜਾਣ, ਅਸੀਂ ਬਾਅਦ ਦੇ ਵਿੱਚ ਮਿਲ ਕਰ ਦਾਂਗੇ। ਜਿਹੜਾ ਪਿਛਲਾ ਤਾਂ ਜੀ ਹੁਣ 80-85 ਹਜ਼ਾਰ ਟਨ ਰਹਿ ਗਿਆ ਸਿਰਫ। ਹਾਂਜੀ, ਉਹਦੇ ਵਾਸਤੇ ਵੀ ਹੁਣ ਨਵੀਂ ਡੇਟ ਐਕਸਟੈਂਸ਼ਨ ਹੋਊਗੀ, ਉਹ ਸਰਕਾਰ ਨੂੰ ਕਹਾਂਗੇ ਵੀ ਡੇਟ ਲੈ ਕੇ ਦੇਣਗੇ ਉਹਨਾਂ ਦੀ।
ਉਹਦਾ ਕੋਈ ਹੱਲ ਹੈਗਾ?
ਜਦ ਇਹਦਾ ਹੱਲ ਇੱਕ ਨਿਕਲ ਸਕਦਾ ਵੀ ਜਾਂ ਤਾਂ ਇਹਨੂੰ ਆਕਸ਼ਨ ਕਰ ਦਿੱਤਾ ਜਾਵੇ, ਜਾਂ ਇਹਨੂੰ ਸੇਲ ਕਰ ਦਿੱਤਾ ਜਾਵੇ, ਜਾਂ ਜਿਹੜਾ ਆਉਣ ਵਾਲੀ ਜੀਰੀ ਹੈ, ਇਹਦੇ ਲਈ ਕੇਂਦਰ ਸਰਕਾਰ ਪਾਲਿਸੀ ਬਣਾਵੇ ਕਿ ਇਹਦੇ ਵਿੱਚੋਂ ਇਸ ਚਾਵਲ ਨੂੰ ਅਗਰ ਕਿਸੇ ਸਟੇਟ ਨੂੰ, ਕੰਟਰੀ ਨੂੰ ਭੇਜਣਾ ਚਾਹੁੰਦੀ ਹੈ, ਉਹ ਮਿਲਰਾਂ ਤੋਂ ਮਿਲ ਕਰਵਾ ਕੇ ਉਹਨਾਂ ਨੂੰ ਕਹੇ ਵੀ ਕਿਸੇ ਕੰਪਨੀ ਦੇ ਰਾਹੀਂ ਸਾਡੇ ਤੋਂ ਲੈ ਜਾਵੇ। ਮਤਲਬ ਇਹ ਚਾਹੁੰਦੇ ਨੇ ਵੀ ਲੈਣਾ ਅਸੀਂ PDS ਹੀ ਹੈ ਤੇ ਲੈਣਾ ਇਹਨਾਂ ਦੇ ਰਾਹੀਂ ਇਸ ਤਰ੍ਹਾਂ 2 ਸਾਲਾਂ 'ਚ ਕਟਾਈਏ, ਮੇਰੀ ਇੰਡਸਟਰੀ ਪਿੱਛੇ 3000 ਕਰੋੜ ਰੁਪਏ ਦੇ ਲਾਸ 'ਚ ਹੋਊਗੀ।
ਸਰ, ਮੈਨੂੰ ਇੱਕ ਚੀਜ਼ ਦੱਸੋ, ਕਿਸਾਨ, ਮਜ਼ਦੂਰ ਸਾਰੇ ਇਸ ਕੜੀ ਦੇ ਵਿੱਚ ਜੁੜੇ ਹੋਏ ਨੇ।
ਬਿਲਕੁਲ ਜੀ।
ਤਾਂ ਇਸ ਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਸਰਕਾਰ ਦਾ ਕੀ ਸਟੈਂਡ ਕਿੱਥੇ ਖੜਾ ਹੈ, ਕਿਉਂਕਿ ਭਾਅ ਨੂੰ ਲੈ ਕੇ ਕਿਸਾਨਾਂ ਦਾ ਭਾਅ ਵੀ ਇੱਕ ਪਾਸੇ ਹੈ।
ਮੈਂ ਬਿਲਕੁਲ ਕਹਿ ਰਿਹਾ, ਤੁਹਾਡੇ ਜਰੀਏ ਤੋਂ ਕਹਿ ਰਿਹਾ ਵੀ ਲੋਕ 1700 ਰੁਪਏ ਨੂੰ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ 1700 ਰੁਪਏ ਨੂੰ ਝੋਨਾ ਵਿਕ ਰਿਹਾ। ਸਰਕਾਰ ਨੂੰ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਨੇ। ਮੰਡੀ ਬੋਰਡ ਦੇ ਅਫਸਰ ਮਿਲੇ ਹੋਏ ਆ ਵਿੱਚ, ਫੂਡ ਐਂਡ ਸਪਲਾਈ ਦੇ ਅਫਸਰ ਮਿਲੇ ਹੋਏ ਆ, ਉਹ ਇਸ ਟਾਈਮ ਦੇ ਉੱਤੇ ਵੀ ਲੁੱਟ ਪਾਉਣੀ ਚਾਹੁੰਦੇ ਆ। ਪਰ ਅੱਜ ਮੈਂ ਤੁਹਾਡੇ ਜਰੀਏ 'ਚ ਕਹਿ ਰਿਹਾ, ਅਸੀਂ ਆਪਣਾ ਨੰਬਰ ਵੀ ਇਸ਼ੂ ਕਰਾਂਗੇ ਕਿਸਾਨਾਂ ਨੂੰ, ਤੇ ਜਿਹੜੇ ਬੰਦੇ ਕਿਸਾਨਾਂ ਦੀ ਲੁੱਟ ਹੋਈ ਹੈ ਔਰ ਉਹਨਾਂ ਬੰਦਿਆਂ ਨੂੰ ਅਸੀਂ ਨੰਗੇ ਵੀ ਕਰਾਂਗੇ ਤੇ ਉਹਨਾਂ ਕਿਸਾਨਾਂ ਦੇ ਪੈਸੇ ਦਿਵਾਉਣ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਵੀ।
ਤੁਹਾਨੂੰ ਲੱਗਦਾ ਕਿ ਗਵਰਨਮੈਂਟ ਪ੍ਰੋਕਿਉਰਮੈਂਟ ਏਜੰਸੀ ਇਨਵੋਲਵਡ ਨੇ ਕਰਪਸ਼ਨ ਦੇ ਵਿੱਚ?
ਬਿਲਕੁਲ ਜੀ, ਹੋਰ ਕੌਣ ਇਨਵੋਲਵ ਹੈ? ਜਿਹੜਾ
ਸਟੇਟ ਦੀਆਂ, ਸੈਂਟਰ ਦੀਆਂ, ਦੋਨਾਂ ਦੀਆਂ ਜੀ।
ਦੇਖੋ, ਸੈਂਟਰ ਵਾਲਾ ਤਾਂ ਮਤਲਬ ਹੀ ਨਹੀਂ ਹੈ। ਸੈਂਟਰ ਵਾਲਾ ਤਾਂ ਕਿਉਂਕਿ ਪਰਚੇਜ ਹੀ ਸਟੇਟ ਗੌਰਮੈਂਟ ਦੀਆਂ ਕਰ ਰਹੀਆਂ ਨੇ।
ਸਾਡੇ ਤਾਂ ਜੀ ਬੰਦਿਆਂ ਨੇ ਕਾਗਜ਼ ਹੀ ਨਹੀਂ ਦਿੱਤੇ। ਇਹ ਤਾਂ ਅੱਜ ਇਸ ਵਰਗੇ ਹੈ ਵੀ ਅਸੀਂ ਕੀ ਕਰੀਏ। ਇਹਨਾਂ ਨੂੰ ਕਹਿਤਾ ਵੀ ਤੁਸੀਂ ਆਰਾਮ ਨਾਲ ਭਰੋ, ਨਾ ਕੋਈ ਕਾਗਜ਼ ਦੇਣਾ, ਨਾ ਕੋਈ ਬਾਰਦਾਨਾ ਦੇਣਾ। ਹਾਂਜੀ, it is not a strike. ਇਹ ਤਾਂ ਜਿਹੜਾ ਮਸਲਾ ਇਸ਼ੂ ਹੈ, ਇਹ ਤਾਂ ਆਪਣੇ ਆਪ ਨੂੰ ਸਰਵਾਈਵਲ ਵਾਸਤੇ ਇਸ਼ੂ ਹੈ। ਸਟ੍ਰਾਈਕ ਤਾਂ ਉਹ ਹੁੰਦੀ ਹੈ ਵੀ ਅਸੀਂ ਕੋਈ ਮੰਗਾਂ ਧਰਨੇ ਮਾਰ ਕੇ ਲੈਣੀਆਂ ਨੇ। ਸਾਡੀਆਂ ਉਹ ਚੀਜ਼ਾਂ ਨੇ ਜਿਹਦੇ ਬਿਨਾਂ ਇੰਡਸਟਰੀ ਚੱਲ ਹੀ ਨਹੀਂ ਸਕਦੀ, ਅੰਡਰਸਟੂਡ ਹੈ। ਜੇ ਸਾਡੀ ਇੰਡਸਟਰੀ ਨਹੀਂ ਚੱਲੂਗੀ, ਕਿਸਾਨੀ ਨਹੀਂ ਚੱਲੂਗੀ, ਉਰੇ ਮਜ਼ਦੂਰ ਨਹੀਂ ਚੱਲਣਗੇ, ਆੜ੍ਹਤੀਏ ਨਹੀਂ ਚੱਲਣਗੇ। ਸੋ ਇਹ ਸਰਕਾਰਾਂ ਨੂੰ ਸੀਰੀਅਸ ਬਹਿ ਕੇ ਟੱਚ ਕਰਨਾ ਚਾਹੀਦਾ। ਇਹ ਪੋਲੀਟੀਕਲ ਤੌਰ ਦੇ ਉੱਤੇ ਗੱਲਾਂ ਕਰ ਲੈਂਦੇ ਨੇ, ਗੱਲਾਂ ਕਰਕੇ ਇੱਕ ਦੂਜੇ ਨੂੰ ਛੱਡ ਦਿੰਦੇ ਨੇ। ਤੇ ਬਾਕੀ ਮੇਰੇ ਸਾਥੀ।
ਇਸ
ਟੇਬਲ ਟਾਕ ਕਰੋਗੇ ਸੀਐਮ ਸਾਹਿਬ ਨਾਲ? ਬਿਲਕੁਲ ਜੀ, ਜਦੋਂ ਵੀ ਬੁਲਾਉਣਗੇ ਜਾਵਾਂਗੇ।
ਇਸ ਵੇਲੇ ਕਿੰਨਾ ਕੁ ਲਾਸ ਇਸ ਇੰਡਸਟਰੀ ਕਲੈਕਟਿਵਲੀ ਫੇਸ ਕਰ ਰਹੀ ਹੈ?
ਜਿਹੜੀ ਅਸੀਂ 3000 ਕਰੋੜ ਪਿਛਲੇ ਸਾਲ ਦਾ ਹੋ ਗਿਆ ਜੀ। ਹੁਣ ਤਾਂ ਸਰਕਾਰ ਨੂੰ ਕਹਿੰਦੇ ਆ ਵੀ ਸਾਡੇ ਬੰਦਿਆਂ ਨੂੰ ਐਗਜ਼ੈਂਪਸ਼ਨ ਦੇ ਦਿਓ, ਅਸੀਂ ਕਨੈਕਸ਼ਨ ਕਟਾਉਣਾ ਚਾਹੁੰਦੇ ਆ।
3000 ਕਰੋੜ ਕਿਸ ਤਰੀਕੇ ਦਾ ਹੈਗਾ ਜੀ ਉਹ?
ਸਾਰੇ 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 ਆਹ ਕਰ ਦਾਂਗੇ, ਉਹ ਕਰ ਦਾਂਗੇ, ਇਹੀ ਘਰ ਹੈ। ਮਿੰਟਾਂ 'ਚ ਬੋਲਣਗੇ ਮੇਰੇ ਸਾਥੀ ਜੀ।
ਇਹ 3000 ਕਰੋੜ ਰੁਪਈਆ ਆਪਾਂ ਕਿਸ ਹਿਸਾਬ ਨਾਲ ਕਹਿੰਦੇ, ਉਹ ਥੋੜਾ ਬ੍ਰੇਕਅਪ ਦੋਗੇ ਕੀ ਹੈ?
3000 ਕਰੋੜ ਰੁਪਏ ਦਾ ਵੱਡਾ ਲਾਸ ਕੀ ਹੈ ਵੀ ਪੰਜਾਬ ਦੇ ਰਾਈਸ ਮਿਲਰਾਂ ਨੇ 3-300 ਕਿਲੋਮੀਟਰ ਦੇ ਜਾ ਕੇ ਚਾਵਲ ਲਗਾਇਆ। ਜਿਸ ਸਟੇਸ਼ਨ ਤੇ ਪੈਡੀ ਸਟੋਰ ਕੀਤੀ ਗਈ ਸੀ, ਉਸ ਸਟੇਸ਼ਨ ਤੇ ਸਪੇਸ ਨਾ ਹੋਣ ਕਾਰਨ ਮਿਲਰਾਂ ਨੇ ਆਪਦੇ ਕਿਰਾਏ ਤੇ ਪਠਾਨਕੋਟ, ਬਰਨਾਲੇ ਦਾ ਬੰਦਾ ਪਠਾਨਕੋਟ ਲਾ ਕੇ ਆ ਰਿਹਾ ਹੈ, ਜਗਰਾਵਾਂ ਦਾ ਬੰਦਾ ਫਾਜ਼ਿਲਕਾ ਚਾਵਲ ਲਾ ਕੇ ਆ ਰਿਹਾ ਹੈ ਔਰ ਯੂਪੀ ਸਹਾਰਨਪੁਰ ਵੀ ਜਾ ਕੇ ਚਾਵਲ ਲਗਾਇਆ ਗਿਆ ਹੈ। ਇਹ ਜੋ ਸਥਿਤੀ ਬਣਨ ਜਾ ਰਹੀ ਹੈ, 185 ਲੱਖ ਟਨ ਸਾਡੇ ਪੰਜਾਬ ਦਾ ਝੋਨਾ ਸਟੋਰ ਹੋ ਰਿਹਾ ਹੈ। 185 ਲੱਖ ਕਿਸਾਨਾਂ ਦਾ ਝੋਨਾ ਪੰਜਾਬ ਦੇ ਵਿੱਚ ਆਉਣ ਵਾਲਾ ਹੈ, ਜਿਹੜਾ ਕਿ 1.5 ਮਹੀਨੇ ਦੀ ਫਸਲ ਹੈ। ਔਰ ਮੈਂ ਇੱਕ ਬੇਨਤੀ ਕਰਦਾ, ਇਹ ਸੂਬਾ ਖੇਤੀ ਪੱਖੀ ਹੈ ਸੂਬਾ। ਮੇਰੀ ਕਿਸਾਨ ਐਸੋਸੀਏਸ਼ਨ ਨੂੰ ਬੇਨਤੀ ਹੈ, 34 ਜਥੇਬੰਦੀਆਂ ਨੂੰ, ਔਰ ਜੇ ਅਸੀਂ ਕੋਈ ਐਸਾ ਕਰਮ ਕੀਤਾ ਸੀ ਅੱਜ ਤੋਂ 2 ਸਾਲ ਪਹਿਲਾਂ, ਉਹ ਅੱਜ ਅਸੀਂ ਭੁਗਤ ਰਹੇ ਹਾਂ। ਰੇਲ ਰੋਕੋ ਅੰਦੋਲਨ, ਜਿਹੜਾ ਕਿ ਮਾਲ ਬਾਹਰ ਨਹੀਂ ਜਾ ਸਕਿਆ, ਔਰ ਜਿਹੜੀਆਂ ਸਟੇਟਾਂ ਦੇ ਵਿੱਚ ਐਮਐਸਪੀ ਤੇ ਪੈਡੀ ਨਹੀਂ ਖਰੀਦੀ ਜਾਂਦੀ ਸੀ, ਉਹ ਸਟੇਟਾਂ ਦੇ ਵਿੱਚ ਕੇਂਦਰ ਸਰਕਾਰ ਨੇ ਯੂਪੀ, ਬਿਹਾਰ, ਛੱਤੀਸਗੜ੍ਹ, ਉੜੀਸਾ, ਇਹਨਾਂ ਸਟੇਟਾਂ ਦੇ ਵਿੱਚ ਪੈਡੀ ਅੰਨੀ ਪਰਚੇਜ਼ ਕਰਤੀ ਕਿ ਅਸੀਂ ਜੋ ਐਮਐਸਪੀ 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 ਤੇ ਰੋਲਾ ਪਾਇਆ, ਉਹਦਾ ਸੂਬੇ ਨੂੰ ਨੁਕਸਾਨ ਹੋਇਆ। ਜਿਸ ਸੂਬਿਆਂ ਦੇ ਵਿੱਚ ਅਸੀਂ ਚਾਵਲ ਘੱਲਦੇ ਸੀ, ਉਸ ਸੂਬਿਆਂ ਦੇ ਵਿੱਚ ਐਮਐਸਪੀ ਤੇ ਪੈਡੀ ਖਰੀਦੀ ਗਈ। ਤਾਂ ਐਫਸੀਆਈ ਕਹਿੰਦੀ ਹੈ ਵੀ ਜਿੱਥੋਂ ਅਸੀਂ ਪੈਡੀ ਪਰਚੇਜ਼ ਕਰ ਲਈ, ਉੱਥੇ ਚਾਵਲ ਲਿਜਾਣ ਦਾ ਕੋਈ ਮਕਸਦ ਨਹੀਂ ਹੈ। ਅੱਜ ਪੰਜਾਬ ਦਾ ਚਾਵਲ ਰੁਕਣ ਦਾ ਕਾਰਨ ਇੱਕ ਮੇਨ ਇਹ ਵੀ ਹੈ ਵੀ ਜਿਹੜੇ ਸੂਬਿਆਂ 'ਚ ਅਸੀਂ ਚਾਵਲ ਘੱਲਦੇ ਸੀ, ਉਹ ਸੂਬਿਆਂ ਦੇ ਵਿੱਚ ਪੈਡੀ ਐਮਐਸਪੀ ਤੇ ਖਰੀਦੀ ਗਈ। ਪਿਛਲੇ 30 ਸਾਲ ਤੋਂ ਪੰਜਾਬ ਤੇ ਹਰਿਆਣਾ ਦੇ ਵਿੱਚ ਐਮਐਸਪੀ ਤੇ ਪੈਡੀ ਖਰੀਦੀ ਜਾਂਦੀ ਸੀ ਔਰ ਉਹਦਾ ਲਾਭ ਕਿਸਾਨ ਨੂੰ ਹੁੰਦਾ ਸੀ, ਪੰਜਾਬ ਤੇ ਹਰਿਆਣੇ ਨੂੰ। ਅੱਜ ਕਿਉਂ ਦਿੱਕਤ ਆਈ ਹੈ ਕਿ ਇਹ ਚਾਵਲ ਕਿਸੇ ਦੇ ਕੰਮ ਦਾ ਨਹੀਂ, ਇਹਨੂੰ ਕੋਈ ਯੂਪੀ, ਕੋਈ ਬਿਹਾਰ। ਅੱਜ ਸੀਐਮ ਸਾਹਿਬ ਨੂੰ ਅਸੀਂ ਪਰਸੋਂ ਦੀ ਮੀਟਿੰਗ ਦੇ ਵਿੱਚ ਬੇਨਤੀ ਕੀਤੀ ਸੀ ਵੀ ਇਹ ਹੋਮ ਮਿਨਿਸਟਰ, ਘੱਟੋ ਘੱਟ ਹੋਮ ਮਿਨਿਸਟਰ ਇਹ 'ਚ ਇੰਟਰਫੇਅਰ ਕਰੇ, ਐਥਨੋਲ ਦੇ ਕੰਮ ਆਊਗਾ ਜਾਂ ਐਕਸਪੋਰਟ ਹੋਊਗਾ ਜਾਂ ਇਹਦੀ ਆਕਸ਼ਨ ਹੋਊਗਾ। 130 ਲੱਖ ਟਨ ਚਾਵਲ ਸਾਡਾ ਤੇ 2 ਸਾਲਾਂ ਦਾ। ਬਿਲਕੁਲ, ਅਸੀਂ ਮੀਟਿੰਗ ਕੀਤੀ ਸੀ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨਾਲ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਕੇਂਦਰ ਤੋਂ ਸਮਾਂ ਲੈ ਕੇ ਪੰਜਾਬ ਰਾਈਸ ਮਿਲ ਐਸੋਸੀਏਸ਼ਨ ਦਾ ਡੈਲੀਗੇਟਸ ਚੱਲਾਂਗੇ ਨਾਲ ਔਰ ਕੇਂਦਰ ਨਾਲ ਮੀਟਿੰਗ ਕਰਾਂਗੇ। ਨਹੀਂ ਲਿੱਤਾ ਨਹੀਂ ਗਿਆ। ਨਹੀਂ, ਖਰੀਦੋ ਫਰੋਖਤ ਦੇ ਵਿੱਚ ਕੀ ਹੈ ਵੀ ਕੋਈ ਐਸੀ ਇਹ ਮਸਲੇ ਨਹੀਂ ਹੈ, ਕੋਈ ਐਸੇ ਖਰੀਦੋ ਫਰੋਖਤ ਦੇ ਮਸਲੇ ਨਹੀਂ। ਅੱਜ ਸਾਨੂੰ ਨੁਕਤਾਚੀਨੀ ਤੋਂ ਬਜਾਏ ਪੰਜਾਬ ਦਾ 5000 ਰਾਈਸ ਮਿਲਰ ਬਚਾਉਣਾ ਚਾਹੀਦਾ ਦੋਨੇ ਸਰਕਾਰਾਂ ਨੂੰ, ਕਿਉਂਕਿ 1300 ਕਰੋੜ ਰੁਪਇਆ ਰੈਵਨਿਊ ਦਿੰਦਾ ਹੈ ਰਾਈਸ ਮਿਲਰ ਪੰਜਾਬ ਨੂੰ ਪੀਐਸਪੀਸੀਐਲ ਦੇ ਥਰੂ, 150 ਕਰੋੜ ਰੁਪਇਆ ਜੀਐਸਟੀ ਦਿੰਦਾ ਹੈ ਔਰ 15 ਲੱਖ ਬੰਦੇ ਨੂੰ ਰੋਜ਼ਗਾਰ ਦਿੰਦਾ ਹੈ, ਚਾਹੇ ਉਹ ਮੁਨੀਮ, ਚਾਹੇ ਉਹ ਡਰਾਈਵਰ, ਚਾਹੇ ਉਹ ਮੰਡੀ ਦਾ ਕੁਝ ਮੁਲਾਜ਼ਮ ਤੇ 70-70 ਬੰਦੇ ਲੇਬਰ ਵਾਲੇ।
ਹਾਂਜੀ।
ਮਾਈਕ ਫੜਾਈ, ਮਾਈਕ ਤੇਰੇ ਕੋਲ ਛੋਟਾ ਛੋਟਾ ਮਾਈਕ। ਬਾਅਦ ਚ ਕਰੀ। ਉਹ ਛੱਡ ਯਾਰ।
FRK ਦੇ ਵਿੱਚ ਸਾਡੀ ਕੋਈ ਡਿਊਟੀ ਨਹੀਂ ਹੁੰਦੀ ਉਹਨੂੰ ਚੈੱਕ ਕਰਨ ਵਾਸਤੇ, ਸਾਨੇ ਦਾ 1% ਮਿਕਸ ਕਰਕੇ ਦੇਣਾ ਹੁੰਦਾ ਹੈ। ਲੇਕਿਨ ਇਹ ਸਾਡੇ ਮਿਲਰਾਂ ਨੂੰ ਖਰਾਬ ਕਰਨ, ਸੱਚਾਈ ਇਹ ਹੈ, ਕੋਈ FRK ਦਾ ਰੌਲਾ ਨਹੀਂ, ਕਿਸੇ ਚੀਜ਼ ਦਾ ਰੌਲਾ ਨਹੀਂ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਜੀਰੀ ਬੰਦ ਕਰਨਾ ਚਾਹੁੰਦੀ ਹੈ, ਕਿਉਂਕਿ ਪਾਣੀ ਦਾ ਲੈਵਲ ਬਹੁਤ ਥੱਲੇ ਚਲਾ ਗਿਆ। ਉਹ ਸਿੱਧਾ ਕਿਸਾਨਾਂ ਨਾਲ ਪੰਗਾ ਨਹੀਂ ਲੈ ਸਕਦੇ, ਨਾ ਪੰਜਾਬ ਸਰਕਾਰ ਲੈ ਸਕਦੀ, ਨਾ ਸੈਂਟਰ ਸਰਕਾਰ ਲੈ ਸਕਦੀ। ਉਹ ਸਾਡੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣਾ ਚਾਹੁੰਦੇ ਆ ਵੀ ਤੁਸੀਂ ਸੈਲਰ ਵਾਲੇ ਖਤਮ ਹੋ ਜਾਓ ਤੇ ਜੀਰੀ ਬੰਦ ਹੋ ਜਾਏਗੀ, ਅਸੀਂ ਜੀਰੀ ਨੂੰ ਇਸ ਤਰ੍ਹਾਂ ਬੰਦ ਕਰਾ ਲਾਂਗੇ ਸਾਡੇ ਨਾਂ ਤੇ। ਪਰ ਅਸੀਂ ਇੱਕ ਗੱਲ ਦਾ ਬਿਲਕੁਲ ਕਿਸਾਨਾਂ ਨੂੰ ਆਸ਼ਵਾਸਨ ਦਿੰਦੇ ਆ ਵੀ ਸਾਡੇ ਵੱਲੋਂ ਕੋਈ ਨਾ ਨਹੀਂ ਹੈ, ਸਾਨੂੰ ਸਰਕਾਰ ਸਪੇਸ ਦੇਵੇ, ਅਸੀਂ ਜੀਰੀ ਲਵਾਉਣ ਨੂੰ ਵੀ ਤਿਆਰ ਆ, ਅਸੀਂ ਚੌਲ ਲਾਉਣ ਨੂੰ ਵੀ ਤਿਆਰ ਆ। ਲੇਕਿਨ ਸਰਕਾਰਾਂ ਨੇ ਜਾਣ ਬੁੱਝ ਕੇ, ਕੁਝ ਸਾਡੇ ਕਿਸਾਨ ਭਰਾਵਾਂ ਦੀ ਵੀ ਗਲਤੀ ਹੈ। ਮੈਂ ਹੁਣ ਵੀ ਕਹਿੰਦਾ, ਜਿਹੜੇ ਕਿਸਾਨ ਭਰਾ ਬਾਰਡਰ ਤੇ ਬੈਠੇ ਆ ਨਾ, ਉਹਦੀ ਬਜਾਏ ਜੀਰੀ ਵਿਕਣ ਦੀ ਫਿਕਰ ਕਰੋ। ਤੁਸੀਂ ਐਮਐਸਪੀ ਦਾ ਕੀ ਕਰੋਗੇ? ਜੇ ਐਮਐਸਪੀ ਲੈ ਵੀ ਲਈ ਤਾਂ ਤੁਹਾਡੀ ਜੀਰੀ ਕਿੱਥੇ ਵਿਕੇਗੀ? ਜੀਰੀ ਨੂੰ ਵੇਚਣ ਦਾ ਪ੍ਰਬੰਧ ਕਰੋ, ਇਸੇ ਸਾਲ ਨਹੀਂ ਵਿਕਦੀ। ਉਹ ਹਾਈਬ੍ਰਿਡ ਜਿਹੜਾ ਸਰਕਾਰ ਲੈ ਕੇ ਆਈ ਸੀ, ਉਹ ਸਰਕਾਰ ਦੀ ਬਹੁਤ ਭਾਰੀ ਗਲਤੀ ਹੈ।
ਉਹਦੇ 'ਚ 60 ਕਿਲੋ ਚੌਲ ਰਹਿ ਗਿਆ। 60 ਕਿਲੋ ਚੌਲ ਜਿਹੜਾ ਹੈਗਾ, ਦੇਣਾ ਸੀ 67 ਕਿਲੋ ਹੈ। ਸਾਰੇ ਸੈਲਰ ਵਾਲੇ ਪਿਛਲੇ ਸਾਲ ਵਿਕ ਗਏ ਤੇ ਹੁਣ ਸਾਡੇ ਕੋਲ ਕੀ ਹੈ? ਸਾਡੇ ਕੋਲ ਕੁਝ ਨਹੀਂ ਹੈ, ਇਕੱਲੇ ਸਾਡੇ ਸਰੀਰ ਹੈ। ਜੇ ਸਰਕਾਰ ਮਾਰਨਾ ਚਾਹੁੰਦੀ ਹੈ, ਸਾਨੂੰ ਮਾਰ ਦੇਵੇ। ਅਸੀਂ ਬਿਲਕੁਲ ਵੀ ਕਿਸੇ ਕੌਸਟ ਤੇ ਨਾ ਜੀਰੀ ਲਵਾਵਾਂਗੇ, ਨਾ ਅਲਾਟਮੈਂਟ ਕਰਾਵਾਂਗੇ, ਨਾ ਅਸੀਂ ਕੋਈ ਐਗਰੀਮੈਂਟ ਕਰਾਂਗੇ।
ਬਸ ਇਹੀ ਹੈ ਜੀ, ਜਿਹੜੇ ਸਾਡੇ ਪਿਛਲੇ ਸਾਲ ਦੇਖੋ ਸਪੇਸ ਨਾ ਹੋਣ ਕਰਕੇ, ਸਰਕਾਰ ਦੀਆਂ ਗਲਤ ਪਾਲਿਸੀਆਂ ਹੋਣ ਕਰਕੇ ਵੀ ਜਿਹੜਾ ਮਾਲ ਸਾਡਾ ਨਹੀਂ ਭੁਗਤਿਆ ਸੀਗਾ, ਕਿਉਂਕਿ ਜਿਹੜਾ ਸਾਡਾ ਐਗਰੀਮੈਂਟ ਹੁੰਦਾ 31 ਮਾਰਚ ਤੱਕ ਹੀ ਹੁੰਦਾ ਜੀ। ਔਰ ਜਿਹੜਾ ਰਾਈਸ ਦਾ ਹੈਗਾ ਇੱਕ, ਉਹ 31 ਮਾਰਚ ਤੱਕ ਹੀ ਜੇ ਬੰਦਾ ਰਾਈਸ ਲੱਗ ਜੇ ਸਾਡਾ ਤਾਂ ਹੀ ਬਿਜ਼ਨਸ ਪ੍ਰੋਫਿਟੇਬਲ ਰਹਿੰਦਾ ਹੀ, ਨਹੀਂ ਤਾਂ ਜੇ 31 ਮਾਰਚ ਤੋਂ ਬਾਅਦ ਰਾਈਸ ਲੱਗਦਾ, ਕਿਉਂਕਿ ਗਰਮੀ ਜ਼ਿਆਦਾ ਪੈ ਜਾਂਦੀ ਹੈ ਔਰ ਰਾਈਸ 'ਚ ਬ੍ਰੋਕਨ ਪਰਸੈਂਟੇਜ ਔਰ ਇਹਦੇ 'ਚ ਆਪਣਾ ਮੋਇਸਚਰ ਘੱਟ ਜਾਂਦਾ ਜੀ, ਉਹਦੇ ਕਰਕੇ ਬਹੁਤ ਜ਼ਿਆਦਾ ਲੋਸੇਜ ਹੁੰਦਾ ਜੀ। ਉਸ ਨੂੰ ਹੀ ਦੇਖਦਿਆਂ ਹੋਏ ਪਿਛਲੇ ਸਾਲ ਸਾਡੇ ਮਿਲਰ ਨੂੰ 50 ਲੱਖ ਤੋਂ ਲੈ ਕੇ 5-5 ਕਰੋੜ ਰੁਪਏ ਦਾ ਘਾਟਾ ਪਿਆ। ਉਸ ਕਰਕੇ ਇੰਡਸਟਰੀ ਬੁਰੀ ਤਰ੍ਹਾਂ ਲੋਸ 'ਚ ਆ ਗਈ ਔਰ ਅੱਜ ਉਸ ਕਰਕੇ ਹੀ ਕੋਈ ਮਿਲਰ ਮਾਲ ਲਵਾਉਣਾ ਨਹੀਂ ਚਾਹੁੰਦਾ। ਅਸੀਂ ਕੋਈ ਫਰੰਟ ਨਹੀਂ ਖੋਲ੍ਹਣਾ, ਅਸੀਂ ਤਾਂ ਜੀ ਆਪਣਾ ਮਾਲ ਨਹੀਂ ਲਵਾਉਣਾ। ਸਰਕਾਰ ਆਪਣੇ ਗੋਦਾਮਾਂ 'ਚ ਮਾਲ ਲਾਵੇ ਔਰ ਅਸੀਂ ਐਡਵਾਂਸ ਗੱਡੀਆਂ ਦੇ ਕੇ ਮਾਲ ਕੁੱਟ ਲਾਂਗੇ। ਸਾਡੇ ਨਾਲ ਮਿਲਰ ਬੈਠੇ ਨੇ, ਇਹਨਾਂ ਨੂੰ ਪਿਛਲੇ ਵਾਰੀ 3 ਕਰੋੜ ਰੁਪਏ ਦਾ ਘਾਟਾ ਪਿਆ। ਮੈਂ ਕਿਹਾ ਇਸ ਕਰਕੇ ਜਦੋਂ ਪੰਜਾਬ ਸਰਕਾਰ ਬਣਾਏਗੀ ਅਸੀਂ ਕਰ ਲਾਂਗੇ ਜੀ ਮੀਟਿੰਗ, ਕੋਈ ਦਿੱਕਤ ਨਹੀਂ। ਜਦੋਂ ਜਦੋਂ ਵੀ ਪੰਜਾਬ ਸਰਕਾਰ ਸਾਨੂੰ ਬੁਲਾਏਗੀ ਕਿਸੇ ਵੀ ਇਸ਼ੂ ਤੇ, ਅਸੀਂ ਉਹਨਾਂ ਨਾਲ ਡਿਬੇਟ ਕਰਾਂਗੇ। ਪਹਿਲਾਂ ਵੀ ਸੀਐਮ ਸਾਹਿਬ ਨੇ ਤੇ ਚੀਫ ਸੈਕਟਰੀ ਸਾਹਿਬ ਨੇ ਬੁਲਾਇਆ ਸੀ, ਉਦੋਂ ਅਸੀਂ ਜਾ ਕੇ ਆਏ ਹਾਂ, ਮੀਟਿੰਗ ਕਰਕੇ ਆਏ ਹਾਂ ਔਰ ਉਹਨਾਂ ਨੂੰ ਸਾਰੀਆਂ ਜਿਹੜੀਆਂ ਡਿਮਾਂਡ ਸੀ ਆਪਣੀਆਂ ਦੱਸ ਕੇ ਆਏ ਹਾਂ। ਇਹ ਰੇੜਕਾ ਤਾਂ ਖਤਮ ਹੋਏਗਾ ਜੀ, ਇਹ ਆਪਣੇ ਸਾਡੇ ਪ੍ਰਧਾਨ ਤਰਸੇਮ ਸੈਣੀ ਜੀ ਨੂੰ ਨਾਲ ਲਿਜਾ ਕੇ ਪੋਲੀਟੀਕਲ ਡਿਸੀਜਨ ਕਰਨਾ ਪਏਗਾ, ਕਿਉਂਕਿ ਜਿਹੜੀ 185 ਲੱਖ ਟਨ ਜਿਹੜੀ ਹੁਣ ਪੈੜੀ ਆ ਰਹੀ ਹੈ, 185 ਲੱਖ ਟਨ ਚੋਂ ਜਿਹੜੇ 125-30 ਲੱਖ ਟਨ ਚੌਲ ਬਣਨਾ ਜੀ, ਇਹਦੇ ਜੀਰੀ ਇਹ ਸਟੋਰ ਕਰਨ ਨੂੰ ਇੱਕ ਵੀ ਦਾਣੇ ਜਗ੍ਹਾ ਨਹੀਂ ਹੈ। ਇਸ ਕਰਕੇ ਜੇ ਇਹ ਰੇੜਕਾ ਖਤਮ ਕਰਨਾ, ਇਹਨੂੰ ਪੋਲੀਟੀਕਲ ਡਿਸੀਜਨ ਉੱਥੇ ਕਰਨਾ ਪਿਆ ਪ੍ਰਾਈਮ ਮਿਨਿਸਟਰ ਕੋਲ ਜਾ ਕੇ ਵੀ ਇਹ ਪੈੜੀ ਨੂੰ ਕਿਵੇਂ ਸਾਂਭਿਆ ਜਾਵੇ, ਵੀ ਇਹ ਪੈੜੀ ਜਿਹੜੀ ਨਵੀਂ ਆਣੀ ਇਹਨੂੰ ਕਿਵੇਂ ਸਾਂਭਣਾ, ਉਹਦਾ ਕਰਕੇ ਡਿਸੀਜਨ ਚਾਹੇ ਇਥਲੋਨ 'ਚ ਜਾਵੇ, ਚਾਹੇ ਇਹਦੀ ਕੋਈ ਐਕਸਪੋਰਟ ਦੀ ਪਾਲਿਸੀ ਬਣਾਏ, ਚਾਹੇ ਸੈਂਟਰ ਸਰਕਾਰ ਲਵੇ। ਕਿਉਂਕਿ ਜੇ ਇਹਨਾਂ ਨੇ ਇਹ ਪਿਛਲੇ ਮਾਲ ਦੇ ਮੁਤਾਬਕ ਜਿਵੇਂ ਸੋਚਿਆ ਵੀ ਐਮਐਸਪੀ 'ਚ ਰੋਟੇਸ਼ਨ 'ਚ ਲਵਾਂਗੇ ਤਾਂ ਇਹਦਾ ਰੇੜਕਾ ਖਤਮ ਹੀ ਨਹੀਂ ਹੋ ਸਕਦਾ। ਇਸ ਕਰਕੇ ਇਹਦਾ ਰੇੜਕਾ ਤਾਂ ਪ੍ਰਾਈਮ ਮਿਨਿਸਟਰ ਲੈਵਲ ਤੇ ਜਾ ਕੇ ਖਤਮ ਹੋਣਾ। Thank you.